ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome to my channel. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੈਗਾ ਮਾਰਨਿੰਗ ਦਾ 6 ਵਜੇ ਦਾ, 6 ਵੱਜ ਗਏ ਤੇ ਮੈਂ ਹੁਣ ਸੋਚ ਰਹੀ ਸੀ ਆਪਣੇ ਬ੍ਰੇਕਫਾਸਟ ਲਈ ਮੈਂ ਕੀ ਬਣਾਵਾਂ। ਰਾਤ ਮੈਂ ਨਾ ਦਾਲ ਭਿਉਣੀ ਭੁੱਲ ਗਈ, ਹਰੀ ਮੂੰਗੀ ਦਾਲ। ਰਾਤ ਮੈਂ ਸੋਚਿਆ ਦਾਲ ਭਿਉਂਗੀ, ਦਾਲ ਦੇ ਮੈਂ ਚੀਲੇ ਬਣਾ ਲੂੰਗੀ ਸਬਜ਼ੀਆਂ ਪਾ ਕੇ, ਪਰ ਭਿਉਣੀ ਭੁੱਲ ਗਈ। ਹੁਣ ਭਿਉਣੀ ਆ ਤਾਂ ਕਿ ਮੈਂ ਦੁਪਹਿਰੇ ਚੀਲਾ ਖਾ ਸਕਾਂ, ਹਨਾ। ਪਰ ਹੁਣ ਮੈਂ ਖਾਊਂਗੀ ਬੇਸਨ ਓਟਸ ਵਾਲਾ ਚੀਲਾ ਸਬਜ਼ੀਆਂ ਪਾ ਕੇ। ਦੁਪਹਿਰੇ ਮੈਂ ਪਲੇਨ ਚੀਲਾ ਖਾ ਲੂੰਗੀ ਦਾਲ ਦਾ, ਜਿਵੇਂ ਆਪਾਂ ਰੋਟੀ ਖਾਂਦੇ ਹਾਂ, ਹਨਾ। ਜੇ ਤੁਸੀਂ ਰੋਟੀ ਰਿਪਲੇਸ ਕਰਨਾ ਚਾਹੁੰਦੇ ਹੋ, ਵੀ ਰੋਟੀ ਨਹੀਂ ਖਾਣਾ ਚਾਹੁੰਦੇ ਹੈਗੇ, ਤਾਂ ਰੋਟੀ ਦੀ ਜਗ੍ਹਾ ਤੁਸੀਂ ਜਾਂ ਪੀਲੀ ਦਲੀ ਮੂੰਗੀ ਦਾਲ ਹੁੰਦੀ ਹੈ, ਉਹਨੂੰ ਭਿਉਂ ਦਿਓ 5-4 ਘੰਟੇ, ਉਹਨੂੰ ਗ੍ਰਾਈਂਡ ਕਰਕੇ ਉਹਦਾ ਚੀਲਾ ਬਣਾ ਲਓ, ਪਲੇਨ ਹੀ ਬਣਾ ਲਓ ਚਾਹੇ ਜੇ ਤੁਸੀਂ ਸਬਜ਼ੀ ਨਾ ਖਾਣਾ। ਹੁਣ ਮੈਂ ਵੀ ਦੁਪਹਿਰੇ ਸਬਜ਼ੀ ਨਾ ਖਾਊਂਗੀ ਤੇ ਮੈਂ ਪਲੇਨ ਹੀ ਚੀਲਾ ਬਣਾਉਂਗੀ, ਬਸ ਦਾਲ ਹੁਣ ਭਿਉਂ ਦੇਣੀ ਆ। ਫਿਰ ਦੁਪਹਿਰੇ ਮਿਕਸੀ 'ਚ ਗ੍ਰਾਈਂਡ ਕਰਕੇ ਤਵੇ 'ਤੇ ਸਿੰਪਲ ਪਲੇਨ ਚੀਲਾ ਬਣਾ ਲੂੰਗੀ। ਉਹ ਆਪਾਂ ਕਿਸੇ ਵੀ ਦਾਲ ਸਬਜ਼ੀ ਨਾਲ ਖਾ ਸਕਦੇ ਹਾਂ। ਜੇ ਤੁਹਾਨੂੰ ਆਇਆ ਵੀ ਤੁਹਾਡੇ ਤੋਂ ਕਣਕ ਦੀ ਰੋਟੀ ਛੱਡੀ ਨਹੀਂ ਜਾਂਦੀ, ਵੀ ਰੋਟੀ ਜੇ ਕੀ ਖਾਈਏ, ਹਨਾ, ਤੁਸੀਂ ਪਲੇਨ ਚੀਲਾ ਲੈ ਸਕਦੇ ਹੋ, ਚਾਹੇ ਤੁਸੀਂ ਬੇਸਨ ਦਾ ਵੀ ਲੈ ਸਕਦੇ ਹੋ, ਹਰੀ ਮੂੰਗੀ ਦਾਲ ਦਾ ਲੈ ਲਓ, ਪੀਲੀ ਦਲੀ ਮੂੰਗੀ ਦਾਲ ਹੁੰਦੀ ਆ ਉਹਦਾ ਵੀ ਲੈ ਲਓ। ਉਹ ਚੀਲਾ ਤੁਸੀਂ ਦਾਲ ਸਬਜ਼ੀ ਨਾਲ ਖਾ ਸਕਦੇ ਹੋ। ਤੁਸੀਂ ਰਾਤ ਨੂੰ ਖਾਓ, ਇੱਕ ਚੀਲਾ ਰਾਤ ਨੂੰ ਖਾ ਲਓ, ਦੋ ਤੁਸੀਂ ਦੁਪਹਿਰੇ ਖਾ ਸਕਦੇ ਹੋ। ਪਰ ਇਹ ਹੁੰਦਾ ਰਾਤ ਨੂੰ ਤੁਸੀਂ ਘੱਟ ਖਾਓ। ਆਯੁਰਵੇਦ ਦਾ ਵੀ ਇਹੀ ਕਹਿੰਦਾ, ਜਿਹੜਾ ਆਪਣਾ ਸਿਸਟਮ ਹੁੰਦਾ ਨਾ, ਆਪਣਾ ਬੋਡੀ ਦਾ ਸਿਸਟਮ ਹੁੰਦਾ ਜਿਹੜਾ, ਉਹ ਜਿਵੇਂ ਜਿਵੇਂ ਦਿਨ ਚੜ੍ਹਦਾ ਉਵੇਂ ਉਵੇਂ ਸਟਾਰਟ ਹੁੰਦਾ, ਹਨਾ। ਤੁਸੀਂ ਸਵੇਰੇ ਹੈਲਦੀ ਡਾਈਟ ਲਓ ਆਪਦੀ, ਤੇ ਜਿਵੇਂ ਜਿਵੇਂ ਸੂਰਜ ਚੜ੍ਹਦਾ ਜਾਂਦਾ, ਦੁਪਹਿਰੇ ਸੂਰਜ ਪੀਕ 'ਤੇ ਹੁੰਦਾ, ਬਿਲਕੁਲ ਆਪਣੇ ਉੱਪਰ ਹੁੰਦਾ, ਤਾਂ ਉਦੋਂ ਆਪਣਾ ਹਾਜ਼ਮਾ ਸਭ ਤੋਂ ਵੱਧ ਹੁੰਦਾ। ਜਿਵੇਂ ਜਿਵੇਂ ਸੂਰਜ ਛਿਪਦਾ ਜਾਂਦਾ, ਆਪਣਾ ਹਾਜ਼ਮਾ ਜਿਹੜਾ ਡਾਊਨ ਹੁੰਦਾ ਜਾਂਦਾ, ਆਪਣਾ ਮੈਟਾਬੋਲਿਜ਼ਮ ਡਾਊਨ ਹੁੰਦਾ ਜਾਂਦਾ, ਹੁਣ ਡਾਊਨ ਹੁੰਦਾ ਜਾਂਦਾ। ਇਸ ਲਈ ਜਿਵੇਂ ਜਿਵੇਂ ਸੂਰਜ ਛਿਪਦਾ ਆਪਾਂ ਨੂੰ ਘੱਟ ਖਾਣਾ ਚਾਹੀਦਾ, ਲਾਈਟ ਖਾਣਾ ਚਾਹੀਦਾ। ਸੋ ਮੈਂ ਵੀ ਹੁਣ ਦਾਲ ਭਿਉਣੀ ਆ। ਹੁਣ ਮੈਂ ਰਾਤ ਭੁੱਲ ਗਈ, ਦਾਲ ਕੱਢ ਕੇ ਰੱਖ ਦੋ ਡੱਬਾ ਸ਼ੈਲਫ ਤੇ, ਫਿਰ ਯਾਦ ਆ ਜਾਂਦਾ, ਨਹੀਂ ਨਹੀਂ ਯਾਦ ਰਹਿੰਦਾ। ਮੈਂ ਨਾ ਹੁਣ ਹੈਲਥ ਰਿਲੇਟਡ ਬਹੁਤ ਵੀਡੀਓਜ਼ ਦੇਖਦੀ ਹਾਂ, ਬਹੁਤ ਜਿਹੜੇ ਕੋਈ ਅੱਛੇ ਡਾਈਟ ਪਲਾਨਸ ਦੱਸਦੇ ਨੇ, ਮੈਂ ਵੀਡੀਓ ਫਟਾਫਟ ਕਲਿੱਕ ਕਰਕੇ ਖੋਲ੍ਹ ਕੇ ਦੇਖਦੀ ਹਾਂ, ਤੇ ਉਹਦੇ ਨਾਲ ਮੈਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ, ਬਹੁਤ ਮੈਨੂੰ ਮੋਟੀਵੇਸ਼ਨ ਵੀ ਮਿਲਦੀ ਹੈ ਕਿ ਮੈਂ ਆਪਣੀ ਡਾਈਟ 'ਤੇ, ਆਪਣੀ ਹੈਲਦੀ ਡਾਈਟ 'ਤੇ ਸਟਿਕ ਕਰਾਂ, ਹੈ ਨਾ, ਤੇ ਬਹੁਤ ਕੁਝ ਮੈਨੂੰ ਸਿੱਖਣ ਨੂੰ ਮਿਲਦਾ। ਤਾਂ ਹੀ ਮੈਂ ਕਹਿੰਦੀ ਹੁੰਦੀ ਤੁਹਾਨੂੰ ਵੀ ਤੁਸੀਂ ਇਹੋ ਜਿਹੇ ਵੀਡੀਓਜ਼ ਦੇਖਿਆ ਕਰੋ ਜੇ ਤੁਸੀਂ weight loss ਕਰਨਾ, ਜਿਹਦੇ ਨਾਲ ਤੁਹਾਨੂੰ ਮੋਟੀਵੇਸ਼ਨ ਮਿਲੇ, ਕੋਈ ਤੁਹਾਨੂੰ ਹੈਲਦੀ ਰੈਸਪੀਸ ਵੀ ਤੁਹਾਨੂੰ ਸਿੱਖਣ ਨੂੰ ਮਿਲਣ। ਮੈਨੂੰ ਵੀ ਇਹ ਦੇਖਣ ਦਾ ਬਹੁਤ ਬਹੁਤ ਜ਼ਿਆਦਾ ਸ਼ੌਂਕ ਆ, ਮੈਂ ਅੱਛੇ ਲੱਗਦੇ ਮੈਨੂੰ, ਕੋਈ ਕੁਛ ਨਾ ਕੁਛ ਸਿੱਖਣ ਨੂੰ ਮਿਲੇ ਨਾ, ਉਹ ਚੀਜ਼ ਦੇਖਣੀ ਵਧੀਆ ਲੱਗਦੀ। ਫਿਰ ਐਂ ਲੱਗਦਾ ਮੈਂ ਆਪਣਾ ਟਾਈਮ ਆਪਾਂ ਵੇਸਟ ਨਹੀਂ ਕਰਿਆ ਫੋਨ 'ਤੇ, ਆਪਾਂ ਕੁਛ ਸਿੱਖਿਆ। ਚਲੋ ਜੀ, ਮੈਂ ਦਾਲ ਭਿਉਂਦਾ ਹੁਣ। ਆਹ ਕੜਛੀ ਦਾ ਹਿਸਾਬ ਰੱਖਦੀ ਹੁੰਦੀ ਹਾਂ ਮੈਂ, ਛੋਟੀ ਕੜਛੀ ਦਾ, ਕਿਉਂਕਿ ਮੈਂ ਹੀ ਖਾਂਦੀ, ਹੋਰ ਕੋਈ ਖਾਂਦਾ ਨਹੀਂ ਚਿੱਲੇ। ਸਾਰਿਆਂ ਨੂੰ ਐਂ ਹੁੰਦਾ ਵੀ ਰੋਟੀ ਬਿਨਾਂ ਸਬਰ ਨਹੀਂ ਹੁੰਦਾ, ਮੰਮੀ ਵੀ ਦਵਿੰਦਰ ਵੀ, ਵੀ ਨਾ ਜੇ ਰੋਟੀ ਨਹੀਂ ਖਾਧੀ, ਰੋਟੀ ਬਿਨਾਂ ਢਿੱਡ ਹੀ ਨਹੀਂ ਭਰਨਾ ਹੈਗਾ। ਵੀ ਮੈਂ ਕਮਲੀ ਜਿਹੜੀ ਰੋਟੀ ਬਿਨਾਂ ਢਿੱਡ ਭਰੀ ਜਾਂਦੀ ਹੈਗੀ, ਇਹ ਗੱਲ ਨਹੀਂ ਹੁੰਦੀ ਹੈਗੀ, ਰੋਟੀ ਬਿਨਾਂ ਵੀ ਢਿੱਡ ਭਰਦਾ।
ਟਾਈਮ ਹੋ ਗਿਆ 7:30 ਦਾ। ਹੁਣ ਮੈਂ ਉੱਪਰ ਵਾਲੇ ਵਾਸ਼ਰੂਮ 'ਚ ਇੰਨੇ ਸਾਰੇ ਕੱਪੜੇ ਲੈ ਕੇ ਆਈ ਹਾਂ, ਸਫਾਈ ਕਰਨਾ। ਯੂਜ਼ ਤਾਂ ਕੋਈ ਕਰਦਾ ਨਹੀਂ, ਪਰ ਨਾ ਪਏ ਤੇ ਮਿੱਟੀ ਪੈ ਜਾਂਦੀ ਆ, ਬੁਰਾ ਹਾਲ ਹੈ, ਕੀ ਕਰੀਏ। ਬੰਦ ਹੁੰਦਾ ਬਿਲਕੁਲ, ਵਿੰਡੋ ਵੀ ਬੰਦ ਹੁੰਦੀ ਹੈ, ਡੋਰ ਵੀ ਤਾਂ ਅਸੀਂ ਬੰਦ ਕਰ ਜਾਂਦੇ ਹਾਂ, ਪਰ ਫਿਰ ਵੀ ਮਿੱਟੀ ਵਿੱਚ ਐਂ ਆਉਂਦੀ ਹੈ, ਪਤਾ ਨਹੀਂ ਕਿੱਥੋਂ ਆਉਂਦੀ ਹੈ। ਇੰਨਾ ਗੰਦਾ ਹੋਇਆ ਪਿਆ ਨਾ, ਇਹਨੂੰ ਸਾਫ਼ ਕਰਦੀ ਹਾਂ ਮੈਂ ਹੁਣ। ਤੁਹਾਡਾ ਵੀਡੀਓ ਨਹੀਂ ਸ਼ੇਅਰ ਕਰਦੀ ਸਫਾਈ ਕਰਨ ਦੀ, ਕਿਉਂਕਿ ਮੈਨੂੰ ਵੀ ਔਖਾ ਟਰਾਈਪੋਡ ਉੱਪਰ ਚੱਕਣਾ, ਫਿਰ ਇੱਧਰ ਕਰੋ ਇੱਧਰ ਕਰੋ, ਗਿੱਲੇ ਹੱਥ ਹੁੰਦੇ ਆ ਨਾ। ਸਾਫ਼ ਕਰਨਾ ਹੀ ਹੈ ਵਾਸ਼ਰੂਮ, ਤੁਹਾਨੂੰ ਦਿਖਾਉਣੇ ਕੀ ਹਾਲਤ ਹੋਈ ਪਈ ਹੈ। ਆਹ ਦੇਖੋ ਮਿੱਟੀ ਮਿੱਟੀ ਮਿੱਟੀ। ਉਹ ਤਾਂ ਵੈਸੇ ਸਾਫ਼ ਹੈ, ਯੂਜ਼ ਤਾਂ ਅਸੀਂ ਕਰਿਆ ਨਹੀਂ ਗਾ, ਪਰ ਮਿੱਟੀ ਪਈ ਪਈ ਹੈ ਸਾਰੇ ਕਿਤੇ। ਆਹ ਹਾਲਤ ਆ, ਮਿੱਟੀ ਹੈ ਬਸ ਕੱਲੀ, ਸੁੱਕਾ ਰੇਤਾ ਹੀ ਹੈ, ਹੋਰ ਗੰਦਾ ਗੁੰਦਾ ਕੁਛ ਨਹੀਂ ਗਾ। ਵਿੰਡੋ ਬੰਦ ਹੁੰਦੀ ਹੈ। ਚਲੋ ਜੀ, ਮੈਂ ਹੁਣ ਕਲੀਨ ਕਰਦਾ ਵਾਸ਼ਰੂਮ। ਆ ਦੇਖੋ ਡੋਰ ਨਾ ਬੰਦ ਹੁੰਦਾ, ਡੋਰ ਦੇ ਕੋਲੇ ਆ ਦੇਖੋ ਕਿੰਨੀ ਮਿੱਟੀ ਪਈ ਹੈ ਇੱਥੇ ਬਾਹਰ, ਤੇ ਅੰਦਰ ਵੀ ਆ ਜਾਂਦੀ, ਨੀਚੋਂ ਬਿਰਲਾਂ ਵਿੱਚ ਹੀ ਆ ਜਾਂਦੀ ਹੈ। ਇਹ ਮਿਹਨਤ ਕਰਨ ਤੋਂ ਬਾਅਦ ਬਾਥਰੂਮ ਹੋ ਗਿਆ ਸਾਫ਼। ਵਿੰਡੋ ਮੈਂ ਖੋਲਤੀ, ਹੁਣ ਮੈਂ ਜਾਂਦੀ ਬੰਦ ਕਰਕੇ ਆਉਂਗੀ, ਕਿਉਂਕਿ ਵਿੰਡੋ ਵੀ ਵਿੱਚੋਂ ਸਾਫ਼ ਕੀਤੀ, ਕਾਫੀ ਮਿੱਟੀ ਜਾਲੇ ਵਿੱਚ ਲੱਗ ਜਾਂਦੇ ਨੇ ਜਦੋਂ ਬੰਦ ਰਹਿੰਦੀ ਹੈ। ਸਭ ਕੁਛ ਹੋ ਗਿਆ ਕਲੀਨ, ਸਾਫ਼ ਸਾਫ਼ ਵਧੀਆ ਲੱਗਦਾ, ਪਰ ਗੰਦਾ ਵੀ ਹੋ ਜਾਂਦਾ, ਕੀ ਕਰੀਏ, ਘਰ ਆ ਯਾਰ, ਸਾਰਾ ਕੋਰਨਰ ਆਪਾਂ ਇੱਕ ਦਿਨ 'ਚ ਸਾਫ਼ ਨਹੀਂ ਕਰ ਸਕਦੇ। ਚਲੋ ਜੀ, ਵਿੰਡੋ ਕਰਦਾ ਬੰਦ। ਦੇਖੋ ਸਾਡਾ ਨੀਚੋਂ ਬਾੜੀ ਦਿਖਦੀ ਆ, ਪਿੰਡ ਦਿਖਦਾ, ਪਿੰਡ ਦਿਖਦਾ ਸਾਡਾ। ਬੰਦ ਕਰਨਾ ਵਿੰਡੋ। ਹੁਣ ਨਾ ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ, ਲਾਈਕ ਕਿਚਨ ਕਲੀਨ ਹੋ ਗਈ, ਖਾਣੇ ਵਗੈਰਾ ਦਾ ਕੰਮ ਫਿਨਿਸ਼ ਹੋ ਗਿਆ, ਅਤੇ ਮੈਂ ਹੁਣ ਇਹ ਵਾਲੀ ਅੱਜ ਪੌੜੀ ਦੇ ਨੀਚੇ ਅੰਦਰ ਜਿਹੜੀ ਇਹ ਇੱਕ ਬਣੇ ਹੋਏ ਨੇ ਕੈਬਨਿਟ, ਇਹਦੀ ਸਫਾਈ ਕਰਨੀ ਹੈ। ਸਫਾਈ ਇਹਦੇ ਵਿੱਚ ਕੁਛ ਨਹੀਂ, ਬਸ ਥੋੜ੍ਹੀ ਥੋੜ੍ਹੀ ਡਸਟ ਆਈ ਪਈ, ਉਹ ਵੀ ਨੀਚਲੇ ਖਾਨੇ ਵਿੱਚ, ਕਿਉਂਕਿ ਨੀਚੇ ਵਾਲਾ ਜਿਹੜਾ ਹੈਗਾ ਸਪੇਸ ਉਹ ਖਾਲੀ ਰਹਿੰਦੀ ਹੈ ਹਮੇਸ਼ਾ, ਉੱਥੇ ਡਸਟ ਆਈ ਪਈ ਹੈ, ਥੋੜ੍ਹੇ ਥੋੜ੍ਹੇ ਲੂੰ ਜਿਹੇ ਹੋ ਗਏ। ਚਾਹੇ ਕਬੜ ਬੰਦ ਹੁੰਦੀ ਹੈ, ਪਰ ਜੋ ਖੋਲ੍ਹਦੇ ਹਾਂ, ਇਹਦੇ ਵਿੱਚ ਅਸੀਂ ਬਿਸਤਰੇ ਰੱਖਦੇ ਹੁੰਦੇ ਹਾਂ ਰਾਤ ਵਾਲੇ, ਪਿੱਲੋਸ ਹੋ ਗਈ, ਕੋਈ ਸ਼ੀਟ ਹੋ ਗਈ। ਇੱਕ ਮੇਰਾ ਬਲੈਂਕਟ ਵੀ ਇੱਥੇ ਪਿਆ ਸਰਦੀਆਂ ਵਾਲਾ, ਡਬਲ ਬਲੈਂਕਟ, ਉਹ ਮੈਂ ਵਾਸ਼ ਕਰਨਾ, ਮੈਂ ਤਾਂ ਕਰਕੇ ਅੰਦਰ ਰੱਖਿਆ ਨਹੀਂ। ਮੈਂ ਕਿਹਾ ਜੇ ਅੰਦਰ ਰੱਖ ਤਾਂ ਘੋਲ ਹੋ ਜੂਗੀ। ਮੈਂ ਬਸ ਹਾਲੇ ਐਂ ਵੇਟ ਕਰ ਰਹੀ ਸੀ ਵੀ ਥੋੜ੍ਹੀ ਡਸਟ ਦੀ ਟਿਕ ਟਕਾ ਜਿਹੀ ਹੋ ਜੇ, ਅਤੇ ਫਿਰ ਮੈਂ ਉਹ ਬਲੈਂਕਟ ਧੋਊਂਗੀ ਟੱਬ ਵਿੱਚ। ਥੋੜ੍ਹਾ ਜਿਹਾ ਨਾ ਇੱਥੇ ਨੀਚੇ ਵਾਲੇ ਖਾਨੇ ਵਿੱਚ ਜਿੱਥੇ ਮੈਂ ਹੁਣ ਸਾਫ਼ ਕਰ ਰਹੀ ਹਾਂ, ਜ਼ਿਆਦਾ ਇੱਥੇ ਲੂੰ ਜੇ ਡਸਟ ਜਿਹੀ ਆਈ ਪਈ ਸੀ, ਫਿਰ ਮੈਨੂੰ ਲੱਗਿਆ ਵੀ ਸਾਫ਼ ਕਰਦਾ ਮੈਨੂੰ ਨਹੀਂ, ਫਿਰ ਬਿਲਕੁਲ ਅੰਦਰ ਤੱਕ ਜਾਊਗੀ। ਸਗੋਂ ਜਿਹੜੇ ਅੰਦਰ ਅੱਗੇ ਹੋਰ ਵੀ ਕੈਬਨਿਟ ਬਣੇ ਹੋਏ ਨੇ, ਉਹਨਾਂ ਦੇ ਵਿੱਚ ਲਗੇਜ ਬੈਗਸ ਪਏ ਨੇ, ਉੱਥੇ ਮੈਂ ਦੇਖਿਆ ਸੀ ਉਹ ਸਾਫ਼ ਸੀਗੇ। ਮੈਂ ਕਿਹਾ ਚਲੋ ਫਿਰ ਉਹ ਮੈਂ ਫਿਰ ਕਦੇ ਕਰ ਦੂੰਗੀ, ਉਹ ਮੈਨੂੰ ਇੰਨਾ ਜ਼ਿਆਦਾ ਗੰਦਾ ਨਹੀਂ ਲੱਗਿਆ ਹੈਗਾ। ਉਹ ਅੱਗੇ ਆ ਕੇ ਨਾ ਹੱਥ ਨਹੀਂ ਆਉਂਦਾ ਹੈਗਾ, ਫਿਰ ਕੱਪੜਾ ਕਿਸੇ ਡੰਡੇ ਨਾਲ ਅੱਗੇ ਲਿਜਾ ਕੇ ਸਾਫ਼ ਕਰਨਾ ਪੈਂਦਾ।
ਅਤੇ ਬਹੁਤ ਜ਼ਿਆਦਾ ਉੱਥੇ ਤਾਂ ਕੋਈ ਖਾਸ ਡਸਟ ਨਹੀਂ ਮੈਨੂੰ ਲੱਗੀ ਹੈਗੀ, ਉੱਥੇ ਸਿਰਫ ਖਾਲੀ ਬੈਗਸ ਪਏ ਸੀ। ਅਤੇ ਆਹ ਵਾਲੀ ਸਪੇਸ ਮੈਂ ਸਾਰੀ ਸਾਫ਼ ਕਰਤੀ। ਪਹਿਲਾਂ ਮੈਂ ਗਿੱਲਾ ਕੱਪੜਾ ਮਾਰਿਆ, ਫਿਰ ਮੈਂ ਸੁੱਕਾ ਮਾਰਿਆ ਤਾਂ ਕਿ ਪਾਣੀ ਵਗੈਰਾ ਲੱਗਿਆ ਨਾ ਰਹੇ। ਖੁੱਲ੍ਹੀ ਵੀ ਰੱਖੀ ਥੋੜ੍ਹਾ ਟਾਈਮ ਵੀ ਚੱਲ ਸਮੈਲ ਨਾ ਆਵੇ। ਕਰਨਾ ਤਾਂ ਮੈਂ ਸਿਰਫ ਉਹੀ ਇੱਕ ਪੌੜੀਆਂ ਦੇ ਨੀਚੇ ਜਿਹ 'ਚ ਬਿਸਤਰੇ ਰੱਖਦੇ ਉਹੀ ਕੈਬਨਿਟ ਸਾਫ਼ ਕਰਨਾ ਸੀ। ਫਿਰ ਮੈਂ ਸੋਚਿਆ ਚਲੋ ਆਹ ਸ਼ੂ ਰੈਕ ਵੀ ਕਰ ਦਿੰਦੀ, ਇਹ ਮੇਰੇ ਕੋਲ ਸੋਚਿਆ ਨਹੀਂ ਸੀ ਵੀ ਮੈਂ ਕਰੂੰਗੀ। ਫਿਰ ਮੈਂ ਕਿਹਾ ਚਲੋ ਮੇਰੇ ਕੋਲ ਪਾਣੀ ਵੀ ਹੈਗਾ, ਕੱਪੜਾ ਵੀ ਹੈਗਾ, ਚਲੋ ਸ਼ੂ ਰੈਕ ਵੀ ਮੈਂ ਇੱਕ ਵਾਰ ਸਾਫ਼ ਕਰ ਦਿੰਦੀ ਹਾਂ। ਲੱਗੇ ਤਾਂ ਮੈਨੂੰ ਸਾਰੇ 5 ਮਿੰਟ ਹੀ ਸਾਫ਼ ਕਰਨ ਨੂੰ। ਚਲੋ ਇਹ ਵੀ ਸਾਫ਼ ਹੋ ਗਿਆ ਹੈ ਨਾ, ਮਹੀਨਾ ਲੰਘ ਜੂਗਾ। ਵੈਸੇ ਵੀ ਗਰਮੀਆਂ 'ਚ ਸ਼ੂ ਰੈਕ ਦੀ ਥੋੜ੍ਹੀ ਜ਼ਿਆਦਾ ਕੇਅਰ ਕਰਨੀ ਪੈਂਦੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਸਮੈਲ ਨਾ ਹੋਵੇ ਵਿੱਚ, ਆਪਣੇ ਸ਼ੂ ਸਾਰੇ ਵਧੀਆ ਪਏ ਰਹਿਣ। ਸਾਰੇ ਸ਼ੂ ਕੱਢੇ ਮੈਂ, ਵਿੱਚ ਗਿੱਲਾ ਕੱਪੜਾ ਮਾਰਿਆ ਅਤੇ ਫਿਰ ਮੈਂ ਅੱਛੀ ਤਰ੍ਹਾਂ ਸੁੱਕੇ ਕੱਪੜੇ ਨਾਲ ਸਾਫ਼ ਕਰਿਆ, ਸੁਕਾਇਆ। ਫਿਰ ਮੈਂ ਉਸ ਤੋਂ ਬਾਅਦ ਸੁਕਾਉਣ ਤੋਂ ਬਾਅਦ ਫਿਰ ਮੈਂ ਸ਼ੂਜ਼ ਰੱਖੇ ਨੇ ਇਹਦੇ ਵਿੱਚ। ਪਰ ਇਹਦੇ ਵਿੱਚ ਨਿਊਜ਼ਪੇਪਰ, ਪੇਪਰ ਕੁਛ ਵੀ ਵਿਛਾਉਣ ਦੀ ਲੋੜ ਨਹੀਂ ਹੈਗੀ, ਮੈਂ ਨਹੀਂ ਵਿਛਾਉਂਦੀ ਕਿਉਂਕਿ ਮਾਈਕਾ ਲੱਗਿਆ ਹੋਇਆ, ਫਿਰ ਉਹਦੇ ਕਰਕੇ ਨਾ ਲੋੜ ਨਹੀਂ ਪੈਂਦੀ ਹੈਗੀ ਵਿਛਾਉਣ ਦੀ। ਅਤੇ ਕਲੀਨ ਵੀ ਈਜ਼ੀਲੀ ਹੋ ਜਾਂਦਾ ਮਾਈਕੇ ਲੱਗੇ ਕਰਕੇ, ਅੱਛੀ ਤਰ੍ਹਾਂ ਸਾਫ਼ ਹੋ ਜਾਂਦਾ ਗਿੱਲਾ ਕੱਪੜਾ ਮਾਰੋ। ਜਗ੍ਹਾ ਸਾਨੂੰ ਇਹ ਬਹੁਤ ਘੱਟ ਹੈ ਸ਼ੂਜ਼ ਲਈ, ਬਸ ਅਸੀਂ ਸਿਰਫ ਆਪਣੇ ਡੇਲੀ ਰੂਟੀਨ 'ਚ ਜਿਹੜੇ ਸ਼ੂਜ਼ ਸਾਨੂੰ ਕੰਮ ਆਉਂਦੇ ਨੇ ਪਾਉਣੇ ਅਸੀਂ ਉਹੀ ਰੱਖਦਾ। ਜਿਹੜੇ ਐਕਸਟਰਾ ਸ਼ੂ ਹੁੰਦੇ ਨੇ ਉੱਧਰ ਮੈਂ ਬਾਹਰ ਸਟੋਰ 'ਚ ਰੱਖ ਕੇ ਆਉਂਦੀ ਹੁੰਦੀ ਹਾਂ। ਜਿਵੇਂ ਹੁਣ ਗਰਮੀਆਂ ਨੇ, ਸਰਦੀਆਂ ਵਾਲੇ ਬਾਹਰ ਸਟੋਰ 'ਚ ਰੱਖੇ ਹੋਏ ਨੇ, ਬਸ ਜਿਹੜੇ ਹੁਣ ਗਰਮੀ 'ਚ ਅਸੀਂ ਰੈਗੂਲਰ ਵੇਅਰ ਕਰਨੇ ਨੇ ਉਹੀ ਸ਼ੂਜ਼ ਇੱਧਰ ਹੁੰਦੇ ਨੇ।
ਟਾਈਮ ਹੋ ਰਿਹਾ 5:15 ਦਾ ਤੇ ਸ਼ਾਮ ਨੂੰ ਮੈਂ ਦਾਲ ਸਬਜ਼ੀ ਕੁਛ ਨਹੀਂ ਬਣਾਉਣੀ, ਕਿਉਂਕਿ ਦੁਪਹਿਰੇ ਨਾ ਸਾਡੇ ਬਠਿੰਡੇ ਤੋਂ ਦਵਿੰਦਰ ਦੇ ਤਾਇਆ ਜੀ ਦੀ ਫੈਮਿਲੀ ਰਹਿੰਦੇ ਨੇ, ਉਹ ਮੇਰੇ ਜੇਠ ਤੇ ਜਠਾਣੀ ਆ ਗਏ ਸੀ ਦੁਪਹਿਰੇ। ਮਾਨਸਾ ਆਏ ਸੀ ਕੰਮ, ਫਿਰ ਇੱਧਰ ਆ ਕੇ ਦੁਪਹਿਰੇ ਲੰਚ ਵਗੈਰਾ ਬਣਾਇਆ, ਦੁਪਹਿਰਾ ਲੰਘ ਗਿਆ, ਜੀ ਵੀ ਲੱਗਿਆ, ਗੱਲਾਂ ਬਾਤਾਂ ਕਰੀਆਂ। ਤੇ ਉਹ ਦੁਪਹਿਰੇ ਮੈਂ ਸਬਜ਼ੀ ਬਣਾਈ ਸੀ, ਇੱਕ ਦੋ ਮੇਰੇ ਕੋਲ ਪਹਿਲਾਂ ਵਾਲੀ ਪਈ ਸੀ, ਇੱਕ ਸਬਜ਼ੀ ਅੱਧੀ ਮੈਂ ਦੁਪਹਿਰੇ ਬਣਾ ਲਈ ਇੱਕ ਅੱਧੀ, ਤੇ ਉਸ ਕਰਕੇ ਮੇਰੇ ਕੋਲ ਸਬਜ਼ੀ ਪਈ ਆ, ਆਟਾ ਵੀ ਗੁੰਨਿਆ ਪਿਆ, ਸਾਰਾ ਸਮਾਨ ਪਿਆ, ਇਸ ਕਰਕੇ ਮੈਂ ਸਬਜ਼ੀ ਨਹੀਂ ਬਣਾਉਣੀ, ਫਰੀ ਹਾਂ। ਮੈਂ ਸੋਚਿਆ ਚਲੋ ਕਿਉਂ ਨਾ ਕੋਈ ਨਾ ਕੋਈ ਰੈਸਪੀ ਬਣਾ ਲਾਂ, ਹੈ ਨਾ। ਤੇ ਮੈਂ ਬਣਾ ਰਹੀ ਸੀ ਚਾਕਲੇਟ, ਡਰਾਈ ਫਰੂਟਸ ਵਾਲਾ ਚਾਕਲੇਟ ਬਣਾਵਾਂਗੇ ਆਪਾਂ ਨਟਸ ਪਾ ਕੇ। ਨਟਸ ਤੁਸੀਂ ਆਪਦੇ ਚੋਇਸ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਮੈਂ ਤੁਹਾਨੂੰ ਦਿਖਾ ਦਾਂ, ਤਿੰਨ ਤਰ੍ਹਾਂ ਦੇ ਚਾਕਲੇਟ ਆਉਂਦੇ ਨੇ ਬਾਜ਼ਾਰ 'ਚ। ਆਹ ਜਿਹੜੇ ਮੋਲਡ ਹੁੰਦੇ ਨੇ ਤਿੰਨ ਤਰ੍ਹਾਂ ਦੇ ਆਉਂਦੇ ਨੇ। ਵਾਈਟ ਕੰਪਾਊਂਡ, ਇਹ ਵਾਈਟ ਕਲਰ ਦਾ ਹੁੰਦਾ ਬਿਲਕੁਲ, ਤੇ ਆਹ ਹੁੰਦਾ ਡਾਰਕ ਕੰਪਾਊਂਡ, ਇਹ ਡਾਰਕ ਹੁੰਦਾ ਬਹੁਤ ਜ਼ਿਆਦਾ, ਇਹਦੇ ਵਿੱਚ ਕੋਕੋਆ ਹੁੰਦਾ, ਕੌੜਾ ਹੁੰਦਾ। ਆਹ ਹੁੰਦਾ ਮਿਲਕ ਕੰਪਾਊਂਡ, ਇਹ ਮੀਡੀਅਮ ਚਾਕਲੇਟ ਹੁੰਦਾ, ਮਿਠਾਸ ਹੁੰਦਾ, ਕੌੜਾ ਨਹੀਂ ਹੁੰਦਾ, ਠੀਕ ਹੈ। ਹੁਣ ਮੇਰੇ ਕੋਲ ਡਾਰਕ ਵਾਲਾ ਤਾਂ ਮੇਰੇ ਕੋਲ ਖਤਮ ਹੈ, ਇਹ ਤਾਂ ਹੈ ਹੀ ਨਹੀਂ, ਖਾਲੀ ਪੈਕੇਟ ਪਿਆ। ਤੇ ਮਿਲਕ ਕੰਪਾਊਂਡ ਆ, ਮੈਂ ਸਿਰਫ ਇਹ ਪਾਉਂਗੀ। ਆਹ ਦੇਖੋ, ਇਹ ਮਿਲਕ ਚਾਕਲੇਟ ਹੁੰਦਾ, ਜਿਵੇਂ ਨਾਰਮਲ ਚਾਕਲੇਟ ਖਾਂਦੇ ਉਹ ਵਾਲਾ ਚਾਕਲੇਟ ਹੁੰਦਾ ਇਹ। ਸਿਰਫ ਮੈਂ ਇਕੱਲਾ ਇਹ ਲਊਂਗੀ। ਜੇ ਮੇਰੇ ਕੋਲ ਡਾਰਕ ਹੁੰਦਾ, ਡਾਰਕ ਦੇ ਵਿੱਚ ਮੈਂ ਆਹ ਮਿਕਸ ਕਰ ਲੈਂਦੀ, ਜਾਂ ਵਾਈਟ ਵਾਲਾ ਜਾਂ ਮੈਂ ਮਿਲਕ ਵਾਲਾ ਮਿਕਸ ਕਰ ਲੈਂਦੀ, ਹੈ ਨਾ, ਆਪਣੇ ਚੋਇਸ ਅਕੋਰਡਿੰਗ, ਆਪਣੇ ਟੇਸਟ ਅਕੋਰਡਿੰਗ। ਫਿਰ ਹੁਣ ਮੈਂ ਇਕੱਲਾ ਆਹੀ ਲੈ ਰਹੀ ਹਾਂ। ਤੇ ਛੋਟੇ ਪੀਸ ਕਰਕੇ ਮੈਂ ਚਾਕਲੇਟ ਨੂੰ ਕਰੂੰਗੀ ਮੈਲਟ। ਪਰ ਮੈਲਟ ਕਰਨ ਤੋਂ ਪਹਿਲਾਂ ਡਰਾਈ ਫਰੂਟਸ ਨੇ ਜਿਹੜੇ ਘਿਓ ਵਿੱਚ ਰੋਸਟ ਕਰੂੰਗੀ। ਮੈਂ ਕਾਜੂ ਤੇ ਬਦਾਮ ਲੈ ਲਏ, ਛੋਟੇ ਛੋਟੇ ਨਾਈਫ ਨਾਲ ਇਹਦੇ ਪੀਸ ਕਰ ਲਏ, ਹੈ ਨਾ। ਤੇ ਮੈਂ ਇਹਨੂੰ ਦੇਸੀ ਘਿਓ ਵਿੱਚ ਫਰਾਈ ਪੈਨ 'ਚ ਹਲਕਾ ਜਿਹਾ ਰੋਸਟ ਕਰੂੰ। ਇਹਦੇ ਵਿੱਚ ਅਖਰੋਟ ਵੀ ਪਾ ਸਕਦੇ ਹਾਂ ਆਪਾਂ, ਹੋਰ ਕੋਈ ਡਰਾਈ ਫਰੂਟ ਆਪਾਂ ਨੂੰ ਪਸੰਦ ਆ ਉਹ ਵੀ ਪਾ ਸਕਦੇ ਹਾਂ। ਵੈਸੇ ਮੇਰੇ ਕੋਲ ਨਾ ਸੀਡਸ ਪਏ ਸੀਗੇ, ਪਰ ਮੈਂ ਦਵਿੰਦਰ ਕਰਕੇ ਨਹੀਂ ਪਾਉਂਗੀ, ਇਹ ਸ਼ਾਇਦ ਸਵੀਟਸ ਵਾਲਾ ਫਿਰ ਨਾ ਖਾਣ, ਫਿਰ ਮੈਨੂੰ ਐਂ ਲੱਗੂ ਮੈਂ ਕਿਉਂ ਪਾਏ। ਤੇ ਮੇਰੇ ਕੋਲ ਕੱਟੇ ਹੋਏ ਪਿਸਤਾ ਪਏ ਨੇ, ਬਾਅਦ ਵਿੱਚ ਮੈਂ ਇਹ ਵੀ ਪਾ ਦੂੰ। ਆ ਪਿਸਤਾ ਪਏ ਥੋੜ੍ਹੇ, ਮੈਂ ਕਿਸੇ ਰੈਸਪੀ ਲਈ ਚੌਪ ਕਰੇ ਸੀ, ਇਹ ਵੀ ਪਾ ਦੂੰਗੀ। ਪਹਿਲਾਂ ਆਪਾਂ ਦੇਸੀ ਘਿਓ 'ਚ ਰੋਸਟ ਕਰ ਲਈਏ।
ਇਹ ਮੈਂ ਲੈ ਰਹੀ ਹਾਂ ਪੈਨ 'ਚ ਇੱਕ ਚਮਚ ਮੈਂ ਦੇਸੀ ਘਿਓ ਦਾ ਲਿਆ, ਬਹੁਤ ਜ਼ਿਆਦਾ ਘਿਓ ਨਹੀਂ ਆਪਾਂ ਲੈਣਾ, ਇੱਕ ਚਮਚਾ ਹੀ ਲੈਣਾ। ਅਤੇ ਇਹਦੇ ਵਿੱਚ ਪਾ ਦੂੰਗੀ ਡਰਾਈ ਫਰੂਟ, ਕਾਜੂ ਅਤੇ ਬਦਾਮ ਜਿਹੜੇ ਮੈਂ ਕੱਟੇ ਸੀ, ਚੌਪ ਕਰ ਲਏ ਸੀਗੇ। ਇਹ ਮੈਂ ਨਾਈਫ ਨਾਲ ਹੀ ਕੱਟੇ ਨੇ, ਇਸ ਤੋਂ ਜ਼ਿਆਦਾ ਬਰੀਕ ਕੱਟੇ ਅੱਛੇ ਨਹੀਂ ਲੱਗਦੇ। ਇੰਨੇ ਕੁ ਟੁਕੜੇ ਮੂੰਹ 'ਚ ਆਉਣਗੇ ਤਾਂ ਬਹੁਤ ਅੱਛਾ ਟੇਸਟ ਆਉਂਦਾ। ਬਸ ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰਾਂਗੇ ਮੀਡੀਅਮ ਟੂ ਲੋ ਗੈਸ 'ਤੇ, ਗੈਸ ਵੀ ਤੇਜ਼ ਨਹੀਂ ਕਰਨੀ, ਇੱਕਦਮ ਮੱਚ ਜਾਣਗੇ, ਕੌੜਾ ਹੋ ਜਾਊਗਾ ਡਰਾਈ ਫਰੂਟ। ਉਸ ਤੋਂ ਬਾਅਦ ਮੈਂ ਪਾ ਰਹੀ ਹਾਂ ਪਿਸਤਾ। ਜੇ ਤੁਸੀਂ ਪਿਸਤਾ ਮੋਟਾ ਕੱਟਿਆ ਤਾਂ ਪਹਿਲਾਂ ਨਾਲ ਹੀ ਪਾ ਦਿਓ, ਮੇਰੇ ਕੋਲ ਬਹੁਤ ਬਰੀਕ ਕੱਟਿਆ ਹੋਇਆ ਸੀ, ਮੈਂ ਕਿਸੇ ਰੈਸਪੀ ਲਈ ਕੱਟਿਆ ਸੀ, ਮੈਂ ਚਲੋ ਇਹ ਪਾ ਲੈਂਦੀ, ਹੋਰ ਨਹੀਂ ਕੱਟਦੀ। ਅਤੇ ਮੈਂ ਪਾਤਾ ਪਿਸਤਾ, ਗੈਸ ਮੈਂ ਕਰਤਾ ਬੰਦ। ਬਸ ਹਲਕਾ ਜਿਹਾ ਜਿਹੜਾ ਪੈਨ ਗਰਮ ਉਸ 'ਚ ਹੀ ਸੇਕ ਲਾਉਂ। ਬਹੁਤ ਹਲਕੇ ਜਿਹੇ ਮੈਂ ਰੋਸਟ ਕਰੇ ਨੇ, ਔਰ ਇਹ ਰੋਸਟਡ ਜਿਹੜੇ ਕਾਜੂ ਬਦਾਮ ਨੇ, ਇਹਨਾਂ ਦਾ ਟੇਸਟ ਨਾ ਚੋਕਲੇਟ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦਾ। ਅਤੇ ਇਹ ਮੈਂ ਲੈ ਲਿਆ ਚਾਕਲੇਟ, ਮਿਲਕ ਕੰਪਾਊਂਡ ਵਾਲਾ ਚਾਕਲੇਟ ਲਿਆ ਮੈਂ, ਛੋਟੇ ਪੀਸ ਕਰ ਲਏ ਮੈਂ ਬੇਲਣੇ ਨਾਲ ਨਾ ਕੁੱਟ ਕੇ ਚਾਕਲੇਟ ਦੇ ਪੀਸ ਕਰ ਲਏ ਛੋਟੇ, ਅਤੇ ਬਾਊਲ 'ਚ ਪਾ ਲਿਆ। ਇਹਨੂੰ ਕਰੂੰਗੀ ਮਾਈਕ੍ਰੋਵੇਵ ਵਿੱਚ ਮੈਲਟ। ਹੁਣ ਜੇ ਤੁਹਾਡੇ ਕੋਲ ਮਾਈਕ੍ਰੋਵੇਵ ਨਹੀਂ ਹੈਗਾ, ਤੁਸੀਂ ਡਬਲ ਬੋਇਲਰ ਨਾਲ ਵੀ ਮੈਲਟ ਕਰ ਸਕਦੇ ਹੋ। ਜਿਵੇਂ ਚਾਹ ਵਾਲੇ ਪੈਨ 'ਚ ਪਾਣੀ ਪਾ ਕੇ ਨਾ ਉਹਦੇ ਉੱਪਰ ਸਟੀਲ ਦੇ ਡੋਂਗੇ 'ਚ ਰੱਖ ਦਿਓ, ਚਾਹੇ ਕੱਚ ਦੇ ਬਾਊਲ 'ਚ ਰੱਖ ਦਿਓ ਤੁਸੀਂ, ਚਾਕਲੇਟ ਮੈਲਟ ਹੋ ਜੂ, ਬਾਊਲ ਨਹੀਂ ਟੁੱਟਦਾ ਹੈਗਾ। ਪਾਣੀ ਦੀ ਸਟੀਮ ਨਾਲ ਵੀ ਮੈਲਟ ਕਰ ਸਕਦੇ ਹਾਂ। ਇਹ ਮਾਈਕ੍ਰੋਵੇਵ ਵਿੱਚ ਵੀ ਆਪਾਂ ਬਹੁਤ ਲੰਬੇ ਟਾਈਮ ਲਈ ਨਹੀਂ ਰੱਖਣਾ ਹੁੰਦਾ, ਬਸ ਤੁਸੀਂ 30 ਸੈਕਿੰਡਸ ਲਵਾ ਲਓ, ਬੰਦ ਕਰ ਦਿਓ ਹੈ ਨਾ। ਉਹ ਤੋਂ ਬਾਅਦ ਚਮਚੇ ਨਾਲ ਮਿਕਸ ਕਰ ਦਿਓ, 30 ਸੈਕਿੰਡਸ ਲਵਾ ਲਓ, ਫਿਰ ਤੁਸੀਂ ਚਮਚਾ ਮਾਰ ਕੇ ਮਿਕਸ ਕਰ ਦਿਓ। ਨਹੀਂ ਫਿਰ ਚਾਕਲੇਟ ਜਲ ਵੀ ਮੱਚ ਵੀ ਬਹੁਤ ਛੇਤੀ ਜਾਂਦਾ, ਜੇ ਆਪਾਂ ਉਹਨੂੰ ਜ਼ਿਆਦਾ ਹੀਟ ਦੇਵਾਂਗੇ, ਹਿਲਾਵਾਂਗੇ ਨਾ, ਫਿਰ ਉਹ ਮੱਚ ਵੀ ਜਾਂਦਾ ਚਾਕਲੇਟ। ਚਾਕਲੇਟ ਹੋ ਗਿਆ ਮੈਲਟ। ਇੱਕ ਵਾਰ ਮੈਂ ਸਪੂਨ ਅੱਛੀ ਤਰ੍ਹਾਂ ਉਹਨੂੰ ਮਿਕਸ ਕਰ ਰਹੀ ਹਾਂ ਤਾਂ ਕਿ ਵਿੱਚ ਕੋਈ ਵੀ ਚਾਕਲੇਟ ਦਾ ਪੀਸ ਨਾ ਰਹੇ, ਅੱਛੀ ਤਰ੍ਹਾਂ ਇਹ ਸਾਰਾ ਸਮੂਥ ਹੋ ਜਾਏ, ਚਾਕਲੇਟ ਮੈਲਟ ਹੋ ਜਾਏ। ਚਾਕਲੇਟ ਦੇਖੋ ਸਾਰਾ ਹੋ ਗਿਆ ਸਮੂਥ, ਇਹਦੇ ਵਿੱਚ ਕੋਈ ਵੀ ਚਾਕਲੇਟ ਦਾ ਪੀਸ ਨਹੀਂ ਰਹਿਣਾ ਚਾਹੀਦਾ। ਅਤੇ ਇਹਦੇ ਵਿੱਚ ਪਾ ਦੂੰਗੀ ਡਰਾਈ ਫਰੂਟਸ। ਡਰਾਈ ਫਰੂਟਸ ਤੁਸੀਂ ਕੋਈ ਵੀ ਆਪਣੇ ਚੋਇਸ ਅਕੋਰਡਿੰਗ ਲੈ ਲਓ। ਮੇਰੇ ਕੋਲ ਕਾਜੂ ਬਦਾਮ ਪਿਸਤਾ ਸੀ ਮੇਰੇ ਨੇ, ਅਖਰੋਟ ਦਾ ਵੀ ਬਹੁਤ ਅੱਛਾ ਟੇਸਟ ਆਉਂਦਾ, ਪਰ ਅੱਜ ਮੇਰੇ ਕੋਲ ਅਖਰੋਟ ਹੈ ਨਹੀਂ ਸੀ। ਦਾਖਾਂ ਵੀ ਪਾ ਸਕਦੇ, ਮੈਨੂੰ ਦਾਖਾਂ ਇਹਦੇ ਵਿੱਚ ਮੈਨੂੰ ਨਹੀਂ ਅੱਛੇ ਲੱਗਦੀਆਂ, ਸ਼ਾਇਦ ਦਵਿੰਦਰ ਵੀ ਖਾਂਦੇ ਪਤਾ ਨਾ ਖਾਂਦੇ, ਪਰ ਮੈਂ ਪਾਈਆਂ ਨਹੀਂ ਹੈਗੀਆਂ। ਬਹੁਤ ਜ਼ਿਆਦਾ ਟੇਸਟੀ ਚਾਕਲੇਟ ਬਣਦਾ ਇਹ। ਬਾਜ਼ਾਰ ਵਾਲਾ ਜਿਹੜਾ ਨਟਸ ਵਾਲਾ ਚਾਕਲੇਟ ਹੁੰਦਾ ਨਾ, ਉਦੋਂ ਵੀ ਜ਼ਿਆਦਾ ਟੇਸਟੀ ਬਣਦਾ। ਅਤੇ ਮੈਂ ਲੈ ਲਿਆ ਚਾਕਲੇਟ ਮੋਲਡ। ਇੱਕ ਮੇਰੇ ਕੋਲ ਮੋਲਡ ਹੈ ਬਰਾਊਨ ਵਾਲਾ, ਜਿਹੜਾ ਵਾਈਟ ਵਾਲਾ ਨਾ ਐਕਚੁਅਲੀ ਮੋਲਡ ਨਹੀਂ ਹੈਗਾ ਚਾਕਲੇਟ ਮੋਲਡ, ਪਰ ਉਹ ਫਰਿੱਜ ਨਾਲ ਜਿਹੜਾ ਆਪਾਂ ਫਰਿੱਜ ਨਵਾਂ ਲੈਂਦੇ ਉਹਨੂੰ ਟਰੇ ਆਉਂਦੀ ਨਾ ਬਰਫ਼ ਵਾਲੀ, ਉਹ ਇਹ ਬਰਫ਼ ਵਾਲੀ ਟਰੇ ਬਹੁਤ ਛੋਟੀ ਹੁੰਦੀ ਹੈ, ਇਹਦੀ ਕਿਊਬਸ ਬਹੁਤ ਛੋਟੀ ਹੁੰਦੀਆਂ ਨੇ, ਕਿਸੇ ਕੰਮ ਨਹੀਂ ਆਉਂਦੀ। ਫਿਰ ਮੈਂ ਚਾਕਲੇਟ ਵਾਸਤੇ ਹੀ ਰੱਖੀ ਹੋਈ ਹੈ ਚਾਕਲੇਟ, ਜੋ ਮੈਂ ਸੈੱਟ ਕਰਨਾ ਹੁੰਦਾ ਇਹਦੇ ਵਿੱਚ ਕਰ ਦਿੰਦੀ ਹਾਂ। ਬਹੁਤ ਸੋਹਣੀ ਸ਼ੇਪ, ਪਤਲੇ ਪੀਸ ਨਿਕਲ ਕੇ ਆਉਂਦੇ ਨੇ। ਥੋੜ੍ਹਾ ਚਾਕਲੇਟ ਪਾ ਕੇ ਆਪਾਂ ਇਹਨੂੰ ਹਿਲਾ ਦਾਂਗੇ ਤਾਂ ਕਿ ਨੀਚੇ ਤੱਕ ਅੱਛੀ ਤਰ੍ਹਾਂ ਚਾਕਲੇਟ ਚੱਲ ਜੇ। ਅਤੇ ਇਹਦੇ ਵਿੱਚ ਘਿਓ ਵਗੈਰਾ ਕੁਛ ਵੀ ਲਾਉਣ ਦੀ ਲੋੜ ਨਹੀਂ, ਬਿਲਕੁਲ ਚਾਕਲੇਟ ਆਪਣਾ ਨਾਲ ਨਹੀਂ ਚਿਪਕਦਾ ਹੈਗਾ। ਇਹ ਦਵਿੰਦਰ ਦਾ ਨਾ ਬਹੁਤ ਜ਼ਿਆਦਾ ਫੇਵਰੇਟ ਚਾਕਲੇਟ ਹੈ ਉਹਨਾਂ ਦਾ। ਉਹ ਚਾਕਲੇਟ ਨਹੀਂ ਖਾਂਦੇ, ਬਿਲਕੁਲ ਨਹੀਂ ਖਾਂਦੇ, ਪਰ ਨਟਸ ਵਾਲਾ ਖਾ ਲੈਂਦੇ। ਜੇ ਇਸ ਤਰ੍ਹਾਂ ਕਾਫੀ ਸਾਰੇ ਨਟਸ ਪਾ ਕੇ ਬਣਾਉਂਦੇ ਨਾ, ਫਿਰ ਉਹ ਖਾ ਲੈਂਦੇ, ਨਟਸ ਨਾਲ ਖਾ ਲੈਂਦੇ ਨੇ, ਸਿੰਪਲ ਚਾਕਲੇਟ ਤਾਂ ਨਹੀਂ ਖਾਂਦੇ।
ਚਾਕਲੇਟ ਮੈਂ ਰੱਖਤਾ ਫਰੀਜ਼ਰ ਵਿੱਚ ਤਾਂ ਕਿ ਉਹ ਸੈੱਟ ਹੋ ਜਾਏ। ਸਰਦੀ ਵਿੱਚ ਤਾਂ ਬਾਹਰ ਵੀ ਸੈੱਟ ਹੋ ਜਾਂਦਾ, ਪਰ ਹੁਣ ਗਰਮੀ ਆ ਤਾਂ ਫਰੀਜ਼ਰ ਵਿੱਚ ਰੱਖਣਾ ਪਊ।
ਹੁਣ ਜਿਹੜਾ ਚਾਕਲੇਟ ਵਾਲਾ ਬਾਊਲ ਆ, ਇੰਨਾ ਜ਼ਿਆਦਾ ਚਾਕਲੇਟ ਲੱਗਿਆ ਪਿਆ, ਮੇਰਾ ਦਿਲ ਕਰ ਰਿਹਾ ਸਾਰਾ ਮੈਂ ਹੀ ਚੱਕ ਲਾਂ, ਪਰ ਬਹੁਤ ਜ਼ਿਆਦਾ ਇਹਦੇ ਵਿੱਚ ਚਾਕਲੇਟ ਵਿੱਚ ਚਾਕਲੇਟ ਕੋਕੋਆ ਬਟਰ ਪਾਇਆ ਹੁੰਦਾ, ਜੋ ਕਿ ਬਹੁਤ ਆਪਣੀ ਸਿਹਤ ਲਈ ਅਨਹੈਲਦੀ, ਅਨਹੈਲਦੀ ਨਹੀਂ ਕਹਿ ਸਕਦੇ, ਫੈਟ ਹੁੰਦਾ ਹਨਾ ਬਟਰ ਤਾਂ। ਤਾਂ ਮੈਂ ਸਾਰਾ ਬਟਰ ਇੱਕ ਪਲੇਟ 'ਚ ਕੱਢ ਦੂੰ, ਇਹਦੀ ਟਿੱਕੀ ਅੱਡ ਜਮਾ ਦੂੰਗੀ। ਜਦੋਂ ਬੱਚੇ ਛੋਟੇ ਹੁੰਦੇ ਸੀ ਨਾ, ਉਹ ਆਹ ਚੀਜ਼ ਪਿੱਛੇ ਬਹੁਤ ਲੜਦੇ ਸੀ। ਜਦੋਂ ਮੈਂ ਜਿਹੜੇ ਭਾਂਡੇ ਵਿੱਚ ਮੈਂ ਚਾਕਲੇਟ ਬਣਾਉਂਦੀ ਸੀਗੀ, ਫਿਰ ਉਹ ਬੱਚੇ ਦੋਨਾਂ ਬੱਚਿਆਂ ਦੀ ਇਸ ਗੱਲ ਵਿੱਚ ਲੜਾਈ ਹੁੰਦੀ, ਮੰਮਾ ਉਹ ਅਸੀਂ ਚੱਟ ਕੇ ਖਾਣਾ, ਉਹ ਕਹਿੰਦਾ ਮੰਮਾ ਮੈਂ ਚੱਟ ਕੇ ਖਾਣਾ, ਹੈ ਨਾ। ਫਿਰ ਦੋਨੇ ਬੱਚੇ ਇਹ ਇੱਕ ਚੀਜ਼ ਪਿੱਛੇ ਬਹੁਤ ਲੜਦੇ ਸੀ। ਦੋ ਬੱਚੇ ਹੋਣ ਲੜਾਈ ਵੀ ਬਹੁਤ ਹੁੰਦੀ ਹੈ ਤੇ ਘਰੇ ਰੌਣਕ ਵੀ ਬਹੁਤ ਹੁੰਦੀ ਹੈ, ਬਹੁਤ ਲੜਦੇ ਸੀ ਦੋਨੇ ਫਿਰ। ਤੇ ਹੁਣ ਮੈਂ ਜਾਂਦੀ ਹਾਂ ਬਾਹਰ ਵਾਕ ਕਰਨ। ਟਾਈਮ ਹੋ ਗਿਆ 5:45 ਹੋ ਗਏ, 5:45 ਹੋਣ ਵਾਲੇ ਨੇ। ਮੈਂ ਕਰਦੀ ਹਾਂ ਵਾਕ ਬਾਹਰ। ਖਲਾਰਾ ਵੀ ਦੇਖੋ ਮੇਰਾ ਕਿੰਨਾ ਪੈ ਗਿਆ ਕਿਚਨ 'ਚ। ਆਹ ਸਾਰਾ ਸਮਾਨ ਚੱਕਦੀ ਹਾਂ, ਫਿਰ ਜਾਂਦੀ ਹਾਂ ਬਾਹਰ। ਹਾਲੇ ਮੈਨੂੰ 10 ਮਿੰਟ ਕਿਚਨ 'ਚ ਅੰਦਰ ਲੱਗ ਜਾਣਗੇ, ਇੰਨਾ ਛੱਡ ਕੇ ਮੈਂ ਜਾ ਨਹੀਂ ਸਕਦੀ, ਨਹੀਂ ਕੀੜੀਆਂ ਨਾਲ ਭਰ ਜੂ ਕਿਚਨ। ਇੱਕ ਮੈਨੂੰ ਕਮੈਂਟ ਆਇਆ ਸੀ ਕਿ ਤੁਹਾਨੂੰ ਕੀੜੀਆਂ ਆਉਂਦੀਆਂ ਨੇ, ਸਰਦੀਆਂ ਵਿੱਚ ਤਾਂ ਬਿਲਕੁਲ ਨਹੀਂ ਆਉਂਦੀਆਂ, ਗਰਮੀਆਂ ਵਿੱਚ ਆਉਂਦੀਆਂ ਨੇ। ਔਰ ਨਿਕਲਦੀਆਂ ਪਤਾ ਕਿੱਥੋਂ ਨੇ? ਆਹ ਇੱਥੋਂ ਵਿੰਡੋ 'ਚੋਂ। ਆਹ ਜਿਹੜੇ ਸਭ ਲੱਗੀ ਹੋਈ ਨਾ ਵਿੰਡੋ ਫਰੇਮ ਆ ਜਿਹੜਾ ਵਿੰਡੋ ਦਾ, ਉਹਦੇ ਵਿੱਚੋਂ ਬਿਲਡਾਂ 'ਚੋਂ ਨਿਕਲਦੀਆਂ ਨੇ। ਉਹ ਸਾਡੇ ਖਾਣ ਵਾਲੀ ਚੀਜ਼ 'ਤੇ ਨਹੀਂ ਆਉਂਦੀਆਂ, ਜੇ ਕਹੀਏ ਵੀ ਖਾਣ ਵਾਲੀ ਚੀਜ਼ 'ਤੇ ਆ ਗਈਆਂ ਤੇ ਉੱਥੋਂ ਨਿਕਲ ਆਉਂਦੀਆਂ ਨੇ। ਫਿਰ ਸਾਨੂੰ ਖਾਣ ਵਾਲੀ ਚੀਜ਼ ਦਾ ਵੀ ਧਿਆਨ ਰੱਖਣਾ ਪੈਂਦਾ, ਬਾਹਰ ਡੱਬੇ ਦੇ ਬਾਹਰ ਲੱਗ ਜਾਂਦੇ ਨੇ। ਫਿਰ ਅਸੀਂ ਲਕਸ਼ਮਣ ਰੇਖਾ ਚੌਕ ਲਾਉਂਦੇ ਹਾਂ, ਉਹ ਲਾ ਕੇ ਰੱਖਦੇ ਹਾਂ ਜੇ ਕਿਤੇ ਦਿਖ ਜਾਣ। ਪਰ ਹੁਣ ਤੱਕ ਤਾਂ ਬਚਦਾ, ਹੁਣ ਤੱਕ ਤਾਂ ਨਹੀਂ ਆਈਆਂ, ਪਰ ਗਰਮੀਆਂ 'ਚ ਆ ਜਾਂਦੀਆਂ ਨੇ।
ਹੁਣ ਚਾਕਲੇਟਸ ਹੋ ਗਏ ਸੈੱਟ, ਮੈਂ ਫਰੀਜ਼ਰ ਵਿੱਚ ਰੱਖਤੇ ਸੈੱਟ ਹੋਣ ਲਈ ਅਤੇ ਫਰੀਜ਼ਰ 'ਚੋਂ ਮੈਂ ਕੱਢ ਲਏ ਅਤੇ ਹੁਣ ਆਪਾਂ ਇਹਨਾਂ ਨੂੰ ਕਰਦੇ ਹਾਂ ਡੀ ਮੋਲਡ। ਮੋਲਡ 'ਚੋਂ ਬਾਹਰ ਕੱਢ ਲੈਣਾ। ਬਹੁਤ ਸੋਹਣੀ ਸ਼ੇਪ ਬਣ ਕੇ ਆਉਂਦੀ ਚਾਕਲੇਟ ਦੀ, ਬਹੁਤ ਸੋਹਣੀ ਨਾ। ਜਿਹੜੀ ਆਈਸ ਟਰੇ ਆ ਨਾ, ਇਹਦੇ ਵਿੱਚ ਵੀ ਸ਼ੇਪ ਬਹੁਤ ਸੋਹਣੀ ਬਣਦੀ ਹੈ। ਬਰਫ਼ ਤਾਂ ਇਹਦੇ ਵਿੱਚ ਕਦੇ ਜਮਾਈ ਨਹੀਂ, ਬਰਫ਼ ਤਾਂ ਜਮਾਉਣ ਦਾ ਨਹੀਂ ਇੰਨਾ ਅੱਛਾ ਲੱਗਦਾ, ਨਿੱਕੀ ਨਿੱਕੀ ਜਿਹੀਆਂ ਟੁਕੜੀਆਂ ਅਤੇ ਪਰ ਇਹਦੇ ਵਿੱਚ ਚਾਕਲੇਟ ਬਹੁਤ ਵਧੀਆ ਸੈੱਟ ਹੁੰਦਾ। ਮੇਰੇ ਕੋਲ ਚਾਕਲੇਟ ਦੇ ਹੋਰ ਵੀ ਮੋਲਡ ਹੈਗੇ ਨੇ ਬਹੁਤ ਅੱਛੇ ਸੋਹਣੇ ਸ਼ੇਪਸ ਵਾਲੇ। ਆਹ ਦੇਖੋ, ਇਹ ਰੋਜ਼ੈਟ ਵਾਲਾ ਸ਼ੇਪ ਹੈ, ਇਹ ਰੋਜ਼ੈਟ ਦੀ ਸ਼ੇਪ ਆ ਜਾਂਦੀ ਇਹਦੇ ਵਿੱਚ ਨਾ, ਜਿਵੇਂ ਆਪਣਾ ਰੋਜ਼ ਦਾ ਫੁੱਲ ਹੁੰਦਾ ਇਸ ਤਰ੍ਹਾਂ ਦਾ, ਬਹੁਤ ਸੋਹਣੀ ਸ਼ੇਪ ਬਣ ਜਾਂਦੀ ਹੈ। ਦੇਖਣ ਨੂੰ ਵੀ ਬਹੁਤ ਸੋਹਣੇ ਲੱਗਦੇ ਨੇ ਔਰ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ। ਖਾਣ ਲੱਗ ਜਾਂਗੇ ਨਾ, ਦਿਲ ਨਹੀਂ ਕਰੂ ਛੱਡ ਦੋ। ਦਵਿੰਦਰ ਕਹਿਣਗੇ ਮੇਰੇ ਮੂਹਰੋਂ ਡੱਬੀ ਚੱਕ ਲਾ, ਨਹੀਂ ਮੈਂ ਸਾਰੇ ਹੀ ਖਾ ਜਾਣੇ ਨੇ ਇਹ। ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਨਟਸ ਵਾਲਾ ਫਲੇਵਰ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦਾ। ਸ਼ੇਪ ਵੀ ਦੇਖੋ ਕਿੰਨੀ ਸੋਹਣੀ ਆਈ ਹੈ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰੋ ਰੈਸਪੀ। ਅਤੇ ਹੁਣ ਹੋ ਗਿਆ ਸਾਡਾ ਡਿਨਰ ਦਾ ਟਾਈਮ। ਦਵਿੰਦਰ ਕਹਿੰਦੇ ਮੈਂ ਖਾਣਾ ਨਹੀਂ ਖਾਣਾ, ਮੈਨੂੰ ਐਗ ਬੋਇਲ ਕਰ ਦਿਓ। ਉਹਨਾਂ ਲਈ ਰੱਖੇ ਹੋਏ ਨੇ ਐਗ ਬੋਇਲ ਕਰਨੇ। ਜਦੋਂ ਦੋ ਐਗ ਹੁੰਦੇ ਨੇ ਫਿਰ ਪਾਣੀ 'ਚ ਕਰਦੇ ਹਾਂ, ਅਤੇ ਜ਼ਿਆਦਾ ਹੋਣ, 5 ਹੋਣ, 6 ਹੋਣ, ਫਿਰ ਐਗ ਬੋਇਲਰ 'ਚ ਬੋਇਲ ਕਰ ਲੈਂਦੀ ਹੁੰਦੀ ਹਾਂ ਮੈਂ। ਇਹ ਹੋ ਗਿਆ ਮੇਰਾ ਡਿਨਰ ਦਾ ਟਾਈਮ। ਮੈਂ ਆਪਣੇ ਡਿਨਰ ਵਿੱਚ ਲਿਆ ਮਟਰ ਪਨੀਰ ਦੀ ਸਬਜ਼ੀ, ਕੱਲ੍ਹ ਵਾਲੀ ਸਬਜ਼ੀ ਪਈ ਸੀ ਮਟਰ ਪਨੀਰ, ਮੈਂ ਕਿਹਾ ਮੈਂ ਇਹ ਲੈ ਲੈਂਦੀ ਹਾਂ। ਨਾਲ ਮੈਂ ਲਿਆ ਮੂੰਗੀ ਦਾਲ ਦਾ ਚੀਲਾ, ਜੋ ਮੈਂ ਦਾਲ ਸਵੇਰੇ ਭਿਉਂਦੀ ਸੀ, ਦੁਪਹਿਰੇ ਫਿਰ ਗੈਸਟ ਆ ਗਏ ਸੀ, ਫਿਰ ਮੈਂ ਨੋਰਮਲੀ ਉਹਨਾਂ ਨਾਲ ਹੀ ਖਾਣਾ ਖਾਧਾ। ਮੂੰਗੀ ਦਾਲ ਦਾ ਚੀਲਾ, ਜਿਹੜਾ ਬੈਟਰ ਬਚਿਆ ਪਿਆ ਨਾ ਮੂੰਗੀ ਦਾਲ ਦੇ, ਮੈਂ ਫਰਿੱਜ ਵਿੱਚ ਰੱਖ ਦਿੰਦੀ। ਇਹਦੇ ਵਿੱਚ ਮੈਂ ਕੁਛ ਨਹੀਂ ਪਾਇਆ, ਨਮਕ ਮਿਰਚ, ਸਿੰਪਲ ਚੀਲਾ। ਮੈਂ ਸਵੇਰੇ ਇਹਦਾ ਸਬਜ਼ੀਆਂ ਪਾ ਕੇ ਚੀਲਾ ਬਣਾਉਂਗੀ। ਰੋਟੀ ਵੀ ਮੈਂ ਸਿੰਪਲ ਲਈ ਹੈ ਮੂੰਗੀ ਦਾਲ ਦੀ।
ਟਾਈਮ ਹੋ ਗਿਆ 8:45 ਦਾ ਤੇ ਹੁਣ ਕਰਦੇ ਹਾਂ ਵੀਡੀਓ the and. ਮੈਂ ਤੁਹਾਡਾ ਸਭ ਦਾ ਨਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇੱਕ ਤੁਹਾਡੇ ਕਰਕੇ, ਤੁਹਾਡੀ ਸਪੋਰਟ ਕਰਕੇ, ਤੁਹਾਡੇ ਪਿਆਰ ਕਰਕੇ ਮੈਂ ਅੱਜ ਇੱਥੇ ਤੱਕ ਪਹੁੰਚੀ ਹਾਂ, ਹੈ ਨਾ, ਕਿਉਂਕਿ ਅੱਛੀ ਆਡੀਅੰਸ ਬਿਨਾਂ, ਅੱਛੇ ਵਿਊਅਰਸ ਬਿਨਾਂ ਤਾਂ ਕੋਈ ਵੀ YouTube creator ਦਾ ਗਰੋ ਕਰਨਾ, ਅੱਗੇ ਜਾਣਾ ਬਹੁਤ ਮੁਸ਼ਕਲ ਹੋ ਜਾਂਦਾ। ਪਰ ਤੁਸੀਂ ਹਮੇਸ਼ਾ ਮੈਨੂੰ ਸਪੋਰਟ ਕਰੀ ਹੈ, ਹਮੇਸ਼ਾ ਪੋਜ਼ੀਟਿਵ ਕਮੈਂਟਸ ਕਰੇ ਨੇ, ਮੇਰੇ ਕੰਮ ਨੂੰ ਪਸੰਦ ਕਰਿਆ, ਮੇਰੇ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਕਈ ਵਾਰ ਮੈਂ ਸੋਚਦੀ ਹੁੰਦੀ ਹਾਂ ਨਾ, ਕਈ ਵਾਰ ਮੈਂ ਬਹੁਤ ਲੋ ਫੀਲ ਕਰਦੀ ਹਾਂ ਵੀ ਅੱਜ ਮੈਂ ਵੀਡੀਓ ਨਹੀਂ ਬਣਾਉਂਦੀ, ਦਿਮਾਗ 'ਚ ਕੁਛ ਨਾ ਕੁਛ ਚੱਲ ਰਿਹਾ ਹੁੰਦਾ ਗਾ, ਵੀਡੀਓ ਬਣਾਉਣ ਨੂੰ ਦਿਲ ਨਹੀਂ ਕਰਦਾ। ਪਰ ਮੈਂ ਸੋਚਦੀ ਨਹੀਂ, ਮੈਂ ਆਪਣੀ ਆਡੀਅੰਸ ਨੂੰ, ਆਪਣੇ ਵਿਊਅਰਸ ਨੂੰ ਵੀਡੀਓ ਦੇਣੀ ਆ, ਮੈਂ ਐਂ ਕਿਵੇਂ ਸਰੂਗਾ ਵੀ ਉਹਨਾਂ ਨੂੰ ਮੈਂ ਥੋੜ੍ਹਾ ਵੇਟ ਕਰਾਉਂਗੀ, ਵੀ ਮੇਰੀ ਵੇਟ ਕਰਨਗੇ ਵੀਡੀਓ ਦੀ, ਵੀਡੀਓ ਨਹੀਂ ਆਈ ਹੈਗੀ, ਵੀ ਵੀਡੀਓ ਮੈਂ ਜ਼ਰੂਰ ਬਣਾਉਣੀ ਆ। ਫਿਰ ਮੈਂ ਆਪਦੇ ਆਪ ਨੂੰ ਥੋੜ੍ਹਾ ਜਿਹੀ ਮੋਟੀਵੇਸ਼ਨ ਦਿੰਦੀ ਹਾਂ, ਮੋਟੀਵੇਟ ਕਰਦੀ ਹਾਂ, ਆਪਦੇ ਆਪ ਨੂੰ ਪੁਸ਼ ਅਪ ਕਰਦੀ ਹਾਂ ਵੀ ਨਹੀਂ, ਵੀਡੀਓ ਤਾਂ ਮੈਂ ਬਣਾਉਣੀ ਬਣਾਉਣੀ ਆ, ਮੇਰਾ ਕੰਮ ਆ, ਇੱਕ ਦਿਨ ਨਹੀਂ ਬਣਾਊਂ ਫਿਰ ਮੈਨੂੰ ਕੱਲ੍ਹ ਨੂੰ ਬਣਾਉਣੀ ਪਊ, ਹੈ ਨਾ। ਇਹ ਤਾਂ ਮੇਰਾ ਡੇਲੀ ਦਾ ਕੰਮ ਆ ਵੀ ਵੀਡੀਓ ਤਾਂ ਮੈਂ ਬਣਾਉਂਗੀ ਬਣਾਉਂਗੀ। ਸੋ ਤੁਹਾਡੀ ਮੋਟੀਵੇਸ਼ਨ ਕਰਕੇ ਮੈਂ ਇੱਥੇ ਤੱਕ ਆਈ ਹਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਸਪੋਰਟ ਲਈ, ਤੁਹਾਡਾ ਪਿਆਰ ਲਈ। ਬਸ ਆਈਂ ਆਪਣਾ ਪਿਆਰ ਅਤੇ ਆਪਣੀ ਸਪੋਰਟ ਮੇਰੇ ਨਾਲ ਰੱਖਿਓ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।